ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ ਚੈਨਲ Sony Munjal Hayer vlog ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ। ਵੀਡੀਓ ਬਹੁਤ ਜ਼ਿਆਦਾ ਖਾਸ ਆ। ਤੁਹਾਨੂੰ ਪਤਾ ਹੈ ਸਾਉਣ ਦਾ ਮਹੀਨਾ ਚੱਲਦਾ ਹੈ। ਸਾਉਣ ਦੇ ਮਹੀਨੇ ਵਿੱਚ ਇੱਕ ਤਾਂ ਸੈੱਲ ਬਹੁਤ ਜ਼ਿਆਦਾ ਹੁੰਦੇ ਆ, ਮੀਂਹ ਪੈਂਦੇ ਰਹਿੰਦੇ ਆ। ਮੀਂਹ ਪੈਂਦੇ ਕਰਕੇ ਸੈੱਲ ਸੈੱਲ ਹੁੰਦੀ ਰਹਿੰਦੀ ਹੈ। ਉੱਤੋਂ ਕੱਪੜੇ ਵੀ ਸਿੱਲੇ ਹੁੰਦੇ ਆ, ਮੀਂਹ ਪੈਂਦਾ ਰਹਿੰਦਾ, ਅੰਦਰ ਕਰ ਲਓ ਬਾਹਰ ਕਰ ਲਓ, ਇੰਨੀ ਜ਼ਿਆਦਾ ਉਹਦੇ ਵਿੱਚੋਂ ਵੀ ਬੈਡ ਸਮੈਲ ਆਉਣ ਲੱਗ ਜਾਂਦੀ ਕੱਪੜਿਆਂ ਵਿੱਚੋਂ, ਹਨਾ। ਆਪਾਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ ਫਿਰ ਬੈਡ ਸਮੈਲ ਤਾਂ ਜਾਂਦੀ ਨੀ ਗੀ ਤੇ ਆਪਾਂ ਨੂੰ ਪਰਫਿਊਮ ਵੱਧ ਤੋਂ ਵੱਧ ਛਿੜਕਣਾ ਪੈਂਦਾ ਏ। ਤੇ ਆਪਾਂ ਤੁਹਾਨੂੰ ਇਹੋ ਜਿਹਾ ਤਰੀਕਾ ਦੱਸਾਂਗੇ ਜਿਸ ਦੇ ਨਾਲ ਤੁਹਾਨੂੰ ਕੱਪੜੇ ਧੋ ਕੇ ਉਹਦੇ ਵਿੱਚ ਪਾਉਣਾ ਹੈ, ਤੁਹਾਡੇ ਕੱਪੜਿਆਂ 'ਤੇ ਬਿਲਕੁਲ ਵੀ ਬੈਡ ਸਮੈਲ ਬਿਲਕੁਲ ਵੀ ਨਹੀਂ ਆਊਗੀ ਕੱਪੜਿਆਂ 'ਚ, ਜਾਂ ਸਿੱਲੇ ਹੋਣਗੇ ਕੱਪੜੇ ਤਾਂ ਵੀ ਸਮੈਲ ਬਿਲਕੁਲ ਨਹੀਂ ਆਊਗੀ। ਇਸ ਤਰ੍ਹਾਂ ਲੱਗੂਗਾ ਪਰਫਿਊਮ ਹੀ ਲੱਗਿਆ ਹੋਇਆ ਹੈ। ਬਿਲਕੁਲ ਪੂਰੇ ਨਵੇਂ ਨਵੇਂ ਬਣ ਜਾਣਗੇ ਕੱਪੜੇ, ਬਿਲਕੁਲ ਸਮੈਲ ਨਹੀਂ ਆਊਗੀ। ਤੇ ਉਹ ਤੁਸੀਂ ਤਰੀਕਾ ਕੀ ਹੈ, ਤੁਸੀਂ ਵੀਡੀਓ ਪੂਰੀ ਐਂਡ ਤੱਕ ਦੇਖਿਓ, ਫੇਰ ਹੀ ਤੁਹਾਨੂੰ ਪਤਾ ਲੱਗਣਾ, ਹਨਾ। ਤੇ ਜਿਹੜੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਹੁਣ ਵਿਊਜ਼ ਬਹੁਤ ਹੀ ਜ਼ਿਆਦਾ ਘੱਟ ਆਉਣ ਲੱਗ ਗਏ, ਪਤਾ ਨਹੀਂ ਕੀ ਗੱਲ ਆ, ਹਨਾ। ਤੇ ਚਲੋ ਅੱਜ ਵੀਡੀਓ ਸ਼ੁਰੂ ਕਰੀਏ। ਹਾਂਜੀ, ਇੱਥੇ ਆਪਾਂ ਬਾਲਟੀ ਲੈ ਲਈ। ਬਾਲਟੀ ਦੇ ਵਿੱਚ ਕੱਪੜੇ ਦੋ ਧੋਤੇ ਹੋਏ ਤੇ ਹੋਰ ਬਾਲਟੀ ਖਾਲੀ ਜਮਾਂ, ਵਿੱਚ ਕੁਝ ਵੀ ਨਹੀਂ ਹੈਗਾ। ਇਹਨਾਂ ਕੱਪੜਿਆਂ ਨੂੰ ਧੋਤੇ ਹੋਏ ਆਪਾਂ ਬਾਹਰ ਕੱਢ ਦੇਣਾ। ਤੇ ਹੁਣ ਆਪਾਂ ਇਹਦੇ ਵਿੱਚ ਪਹਿਲਾਂ ਪਾਉਣਾ ਪਾਣੀ। ਜਿੰਨਾ ਕੁ ਤੁਹਾਨੂੰ ਪਾਣੀ ਦੀ ਲੋੜ ਆ, ਜਿੰਨੇ ਕੁ ਤੁਹਾਡੇ ਕੱਪੜੇ ਆ, ਉਸ ਅਕੋਰਡਿੰਗ ਤੁਸੀਂ ਪਾਣੀ ਪਾਉਣਾ। ਮੇਰੇ ਕੋਲ ਤਾਂ ਦੋ ਹੀ ਸੀ ਕੱਪੜੇ, ਇਹਨਾਂ ਦੇ ਅਕੋਰਡਿੰਗ ਮੈਂ ਪਾਣੀ ਪਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਕਿਹੜੀ ਚੀਜ਼ ਪਾਉਣੀ ਹੈ ਜਿਹਨਾਂ ਨਾਲ ਕੱਪੜਿਆਂ ਵਿੱਚ ਸਮੈਲ ਨਾ ਆਵੇ, ਉਹ ਹੈਗੀ ਆ, ਹਾਂਜੀ, ਇਸ ਪਾਣੀ ਦੇ ਵਿੱਚ ਆਪਾਂ ਪਾਉਣਾ ਕੰਫਰਟ। ਇਹ ਦੋ ਤਿੰਨ ਤਰ੍ਹਾਂ ਚ ਆਉਂਦਾ ਹੈ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ। ਇਹ ਕੰਫਰਟ ਆ, ਇਹ ਜਿਹੜਾ ਆਪਾਂ ਪਾਣੀ ਦੇ ਵਿੱਚ ਪਾ ਦੇਣਾ। ਜਿਹੜਾ ਕੱਪੜੇ ਧੋ ਲਏ, ਪਾਣੀ ਸਾਫ਼ ਕੱਢ ਲਿਆ, ਉਹਦੇ ਵਿੱਚ ਥੋੜ੍ਹਾ ਜਿਹਾ ਪਾ ਦੇਣਾ, ਇੰਨਾ ਕੁ ਪਾ ਦੇਣਾ ਆਪਾਂ। ਤੇ ਹੁਣ ਜਿਹੜੇ ਆਪਣੇ ਕੱਪੜੇ ਧੋ ਕੇ ਨਿਚੋੜੇ ਹੋਏ ਆ, ਇਹ ਆਪਾਂ ਇਹਦੇ ਵਿੱਚ ਪਾ ਦੇਣੇ ਇਸ ਤਰ੍ਹਾਂ। ਇਹਨੂੰ 1 ਤੋਂ 2 ਮਿੰਟ ਆਪਾਂ ਡਿਪ ਕਰਕੇ ਰੱਖ ਦੇਣਾ, ਸਿਰਫ 1 ਮਿੰਟ। ਜਿਹੜੀ ਬੈਡ ਸਮੈਲ ਆ ਚਲ ਜੂਗੀ ਤੇ ਫਿਰ ਆਪਾਂ ਨੂੰ ਨਿਚੋੜ ਕੇ ਸੁਕਾ ਕੇ ਸੁੱਕਣੇ ਪਾ ਦਾਂਗੇ ਤੇ ਆਪਣੇ ਕੱਪੜੇ ਬਿਲਕੁਲ ਸਮੈਲ ਖਤਮ ਹੋ ਗਏ, ਨਵੇਂ ਨਵੇਂ, ਜਿਵੇਂ ਆਪਣਾ ਪਰਫਿਊਮ ਨਹੀਂ ਛਿੜਕਿਆ ਹੁੰਦਾ, ਇਸ ਤਰ੍ਹਾਂ ਹੋ ਜਾਣੇ। ਆਪਾਂ ਤੁਹਾਨੂੰ ਦਿਖਾਉਂਦੇ ਆ। ਹਾਂਜੀ, 1 ਮਿੰਟ ਹੋ ਚੁੱਕਿਆ। ਹੁਣ ਆਪਾਂ ਕੱਪੜਿਆਂ ਨੂੰ ਨਿਚੋੜ ਕੇ ਮਸ਼ੀਨ ਦੇ ਵਿੱਚ ਸੁਕਾਵਾਂਗੇ। ਐਦਾਂ ਆਪਾਂ ਪੋਲਾ ਜਿਹਾ ਨਿਚੋੜ ਲੈਣਾ। ਆਪਾਂ ਹੁਣ ਮਸ਼ੀਨ ਦੇ ਵਿੱਚ ਸੁਕਾਵਾਂਗੇ। ਹਾਂਜੀ, ਆਪਾਂ ਇੱਦਾਂ ਦੋਨੇ ਕੱਪੜੇ ਮਸ਼ੀਨ ਦੇ ਵਿੱਚ ਸੁਕਾਤੇ ਆ ਤੇ ਇਹਨਾਂ ਵਿੱਚ ਬਿਲਕੁਲ ਹੀ ਬੈਡ ਸਮੈਲ ਹੁਣ ਨਹੀਂ ਆਊਗੀ ਤੇ ਪੂਰੇ ਸਾਫ਼-ਸਾਫ਼ ਤੇ ਬਹੁਤ ਹੀ ਵਧੀਆ ਸਮੈਲ ਆਊਗੀ ਇਹਦੇ ਵਿੱਚੋਂ। ਬਿਲਕੁਲ ਸੁੱਕ ਚੁੱਕੇ ਆ। ਇਹਦਾ ਜਿਹੜਾ ਪਾਣੀ ਆਪਾਂ ਕੱਪੜਿਆਂ 'ਚ ਪਾਇਆ ਸੀ ਕੰਫਰਟ ਵਾਲਾ, ਹਨਾ, ਕੱਢ ਕੇ, ਤੇ ਇਸ ਪਾਣੀ ਨੂੰ ਆਪਾਂ ਡੋਲਣਾ ਨਹੀਂ, ਬੇਕਾਰ ਸਮਝ ਕੇ ਨਹੀਂ ਸੁੱਟਣਾ। ਇਸ ਪਾਣੀ ਦੇ ਨਾਲ ਆਪਾਂ ਬਾਥਰੂਮ ਵਗੈਰਾ 'ਚ ਡੋਲ ਸਕਦੇ, ਉਸ ਨੂੰ ਧੋ ਸਕਦੇ ਹਾਂ, ਕਿਉਂਕਿ ਉਹਦੇ ਵਿੱਚ ਵੀ ਵਧੀਆ ਸਮੈਲ ਆਊਗੀ। ਜਿਹੜੀ ਕੰਫਰਟ ਦੀ ਇੰਨੀ ਪਰਫਿਊਮ ਵਾਲੀ ਸਮੈਲ ਆ, ਬਹੁਤ ਵਧੀਆ ਆਊਗੀ। ਇਹਨਾਂ ਕੱਪੜਿਆਂ ਤੇ ਆਪਾਂ ਨੂੰ, ਹਨਾ, ਪਰਫਿਊਮ ਛਿੜਕਣ ਦੀ ਬਿਲਕੁਲ ਵੀ ਕੱਪੜਿਆਂ ਤੇ ਲੋੜ ਨਹੀਂ ਹੈਗੀ ਤੇ ਵਧੀਆ ਸਮੈਲ ਆਊਗੀ, ਬੈਡ ਸਮੈਲ ਬਿਲਕੁਲ ਨਹੀਂ ਆਊਗੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.